Shri Guru Amardas Maharaj ji ਨੂੰ ਸਿੱਖਾਂ ਨੇ ਸਵਾਲ ਕੀਤਾ ਕੋਲ ਹੋ ਕੇ, ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਰਹਿੰਦੇ ਹੋ ਨਾਮ ਦੀ ਸੋਭਾ, ਨਾਮ ਦੀ ਸੋਭਾ, ਬੰਦਗੀ ਦੀ ਸੋਭਾ। ਮਹਾਰਾਜ ਇੱਥੇ ਮਾਇਆ ਵਾਲਿਆਂ ਦੀ ਬੜੀ ਸੋਭਾ। ਕਹਿੰਦੇ ਤਪੇ ਦੀ ਵੇਖੋ ਕਿੰਨੀ ਸੋਭਾ ਹੋ ਰਹੀ ਹੈ। ਮਹਾਰਾਜ ਤਪੇ ਕੋਲ ਪੈਸਾ ਹੈ ਗੋਇੰਦਵਾਲ ਸਾਹਿਬ, ਵੇਖੋ ਕਿੰਨੀ ਸੋਭਾ ਹੋ ਰਹੀ ਉਹਦੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਹੱਸ ਪਏ, ਕਹਿੰਦੇ ਭਾਈ ਤੁਹਾਨੂੰ ਕੌਣ ਕਹਿੰਦਾ ਕਿ ਮਾਇਆ ਦੀ ਸੋਭਾ ਨਹੀਂ ਹੁੰਦੀ? ਭਾਈ ਸਿੱਖੋ, ਮਾਇਆ ਦੀ ਸੋਭਾ ਹੁੰਦੀ ਹੈ, ਤਪੇ ਦੀ ਸੋਭਾ ਹੋ ਰਹੀ ਹੈ। ਵੇਖਿਓ ਬਹੁਤੀ ਦੇਰ ਨਹੀਂ ਰਹਿਣੀ, 4 ਕੁ ਦਿਨ ਦੀ ਹੈ। ਔਰ ਉਹ ਕੁਝ ਹੋਇਆ, ਫਿਰ ਤਪੇ ਦੀ ਸੋਭਾ ਸਰੀਰ 'ਚ ਰਹਿੰਦਿਆਂ ਖਤਮ ਹੋ ਗਈ। ਫਿਰ ਪਾਤਸ਼ਾਹ ਨੇ ਕਿਹਾ ਹੁਣ ਵੇਖੋ ਤਪਾ ਫਟਕਾਰਿਆ ਗਿਆ, ਹੁਣ ਤਪੇ ਦਾ ਭਾਜ ਉਘੜ ਗਿਆ, ਹੁਣ ਉਹਦੀ ਮਾਇਆ ਕੰਮ ਨਹੀਂ ਆ ਰਹੀ। ਫਿਰ ਇਸ ਤਪੇ ਦੇ ਮੂੰਹ ਕੋਈ ਲੱਗੋ ਨਹੀਂ, ਇਹ ਸਤਿਗੁਰ ਹੈ ਫਿਟਕਾਰਿਆ। ਸਾਧ ਸੰਗਤ, ਹਰ ਕੇ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ। ਪਾਤਸ਼ਾਹ ਕਹਿੰਦੇ ਭਾਈ ਹੁਣ ਤਪੇ ਦੇ ਮੂੰਹ ਨਹੀਂ ਕੋਈ ਲੱਗ ਰਿਹਾ, ਉਹੀਓ ਤਪਾ ਆ। ਅੱਛਾ, ਇੱਕ ਤਜਰਬਾ ਤੁਹਾਡਾ ਹੋਰ ਰਹਿਣਾ। ਮੈਂ ਉਹ ਬੰਦੇ ਵੇਖੇ ਨੇ ਜਿਨ੍ਹਾਂ ਕੋਲ 250-250 ਬੰਦਾ ਕੰਮ ਕਰਾਉਣ ਆਉਂਦਾ ਸੀ ਰੋਜ਼ ਸਵੇਰੇ। ਮੰਤਰੀ ਸਾਹਿਬ 3 ਦਿਨ ਪਿੰਡ ਆਏ ਨੇ, 4 ਦਿਨ ਚੰਡੀਗੜ੍ਹ ਰਹਿੰਦੇ ਨੇ, 22-22 ਪਿੰਡਾਂ ਦੀਆਂ ਪੰਚਾਇਤਾਂ ਕੰਮ ਕਰਾਉਣ ਆਉਂਦੀਆਂ ਨੇ, 250-250 ਕੁਰਸੀ ਬੰਦਿਆਂ ਨਾਲ ਭਰੀ ਹੋਈ ਹੈ। ਇੱਕ ਵਾਰ ਉਹ ਮਾਲ ਮੰਤਰੀ ਵੀ ਸੀ ਤੇ ਟਰਾਂਸਪੋਰਟ ਮੰਤਰੀ ਵੀ ਸੀ। ਅਸੀਂ ਕਿਸੇ ਕੰਮ ਕਰਕੇ ਸਵਖਤੇ 6 ਵਜੇ ਉਹਨਾਂ ਕੋਲ ਗਏ, ਤਾਂ ਅੰਦਰ ਬੈਠੇ ਉਹ ਆਪਣੇ ਪੀਏ ਨੂੰ ਪੁੱਛਦੇ ਮੇਰੇ ਸਾਹਮਣੇ, ਕਹਿੰਦੇ ਕਿੰਨੇ ਕੁ ਬਾਹਰ ਬੰਦੇ ਆਏ ਆ? ਕਹਿੰਦਾ ਜੀ 20-22 ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਫਲਾਨੇ ਪਿੰਡੋਂ ਵੀ ਆਏ, ਫਲਾਨੇ ਪਿੰਡੋਂ ਵੀ। ਕਹਿੰਦੇ ਚਲੋ ਕੋਈ ਨਹੀਂ, ਚਾਹ ਪੀਨੇ, ਅੱਧਾ ਕੁ ਘੰਟਾ ਹੋਰ ਰੁਕਦੇ, ਹੋਰ ਇਕੱਠੇ ਹੋ ਲੈਣ। ਅੰਦਰ ਬੈਠੇ ਅੱਧਾ ਕੁ ਘੰਟਾ ਹੋਰ ਰੁਕ ਜਾਂਦੇ, ਬਾਅਦ ਵਿੱਚ ਮਿਲਾਂਗੇ। 250-250 ਬੰਦਾ ਜਿੰਨੀ ਦੇਰ ਕੁਰਸੀ ਨਾ ਭਰ ਜਾਏ ਨਾ, ਉਨੀ ਦੇਰ ਮੰਤਰੀ ਨਹੀਂ ਸੀ ਬਾਹਰ ਆਉਂਦੇ। ਸਾਧ ਸੰਗਤ, ਇੰਨੀ ਸੋਭਾ ਵਡਿਆਈ ਕਿ 22-22 ਪਿੰਡਾਂ ਦੀਆਂ ਪੰਚਾਇਤਾਂ ਸਵੇਰੇ ਬੈਠੀਆਂ 6 ਵਜੇ ਹੱਥ ਜੋੜ ਕੇ, ਮੰਤਰੀ ਸਾਹਿਬ ਆਹ ਗ੍ਰਾਂਟ ਦੇ ਦਿਓ, ਆਹ ਕੰਮ ਕਰ ਦਿਓ। ਅੱਜ ਬੰਦੇ ਸਰੀਰ ਵਿੱਚ ਜਿਉਂਦੇ ਨੇ, ਉਹ ਬੰਦੇ ਅੱਜ ਸਰੀਰ ਵਿੱਚ ਜਿਉਂਦੇ ਨੇ, ਇੱਕ ਵੀ ਬੰਦਾ ਉਹਨਾਂ ਕੋਲ ਕੰਮ ਨਹੀਂ ਕਰਾਉਣ ਜਾਂਦਾ। ਪਤਾ ਕਿਉਂ? ਵਡਿਆਈ ਖਤਮ ਹੋ ਗਈ ਭਾਈ। ਦੁਨੀਆ ਵਿੱਚ ਸਰੀਰ ਕਰਕੇ ਵਡਿਆਈ ਮਾਇਆ ਦੀ, ਸ਼ੋਹਰਤ ਦੀ ਮਿਲਦੀ ਹੈ, ਪਰ ਇਹ ਰਾਜ ਤੇ ਮਾਇਆ ਦੀਆਂ ਵਡਿਆਈਆਂ ਸਰੀਰ 'ਚ ਰਹਿੰਦਿਆਂ ਮੁੱਕ ਜਾਂਦੀਆਂ ਨੇ। ਇੱਕ ਗੱਲ ਯਾਦ ਰੱਖਿਓ, ਨਾਮ ਜਪਣ ਵਾਲੇ ਦੀ ਵਡਿਆਈ ਸਰੀਰ ਮਰਨ ਤੋਂ ਬਾਅਦ ਵੀ ਰਹਿੰਦੀ ਹੈ। ਉਹਨਾਂ ਦਾ ਸਰੀਰ ਚਲਿਆ ਜਾਂਦਾ ਹੈ, ਲੋਕ ਸਦੀਆਂ ਤੱਕ ਉਹਨਾਂ ਨੂੰ ਯਾਦ ਰੱਖਦੇ ਨੇ। ਨਾਮ ਜਪਣ ਵਾਲਿਆਂ ਦੀ ਵਡਿਆਈ ਰਹਿੰਦੀ। ਤਾਈਓ ਮਹਾਰਾਜ ਨੇ ਕਿਹਾ, ਇਸ ਜੁਗ ਮੈਂ ਸੋਭਾ ਨਾਮ ਕੀ, ਪੜੋ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੇ ਸੋਭ ਨਾ ਹੋਏ।
ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਭਾਈ ਮਾਇਆ ਦੀ ਸੋਭਾ 4 ਦਿਨਾਂ ਦੀ ਹੈ, ਅੱਜ ਹੁੰਦੀ ਹੈ, ਕੱਲ ਖਤਮ ਹੋ ਜਾਂਦੀ। ਕੱਲੇ ਰਾਜਨੀਤਿਕ ਬੰਦੇ ਨਹੀਂ, ਮੈਂ ਤੁਹਾਨੂੰ ਧਾਰਮਿਕ ਬੰਦੇ ਵੀ ਇਦਾਂ ਦੇ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦੀ ਸੋਭਾ ਬਹੁਤ ਸੀ, ਖਤਮ ਹੋ ਗਈ। ਜਿਨ੍ਹਾਂ ਨੂੰ 1.5-1.5 ਲੱਖ ਬੰਦਾ ਇੱਕ ਦਿਨ 'ਚ ਮੱਥਾ ਟੇਕਦਾ ਸੀ, ਅੱਜ ਬਾਬੇ ਦੇ ਭੰਡਾਰਾ ਹੈ, ਅੱਜ ਹਿਮਾਚਲ ਦੀ, ਪੰਜਾਬ ਦੀ ਸੰਗਤ ਆਉਣੀ, ਅੱਜ ਹਰਿਆਣੇ ਦੀ ਆਉਣੀ। ਸਾਧ ਸੰਗਤ, ਅੱਜ ਉਹ ਬਾਬੇ ਜੇਲ੍ਹ ਵਿੱਚ PR ਹੋ ਗਏ, ਚੰਦ ਕੁ ਬੰਦੇ ਉਹਨਾਂ ਦੇ ਚੇਲੇ ਰਹਿ ਗਏ। ਟਰੱਕ ਭਰ ਭਰ ਕੇ ਮੈਂ ਪਹਾੜਾਂ ਵਿੱਚ ਇੱਕ ਬਾਬਾ ਹੈ, ਕਿਉਂਕਿ ਨਾਮ ਲੈਣ ਦੀ ਸਾਨੂੰ ਹਦਾਇਤ ਨਹੀਂ ਹੈ, ਅੱਜ ਕੱਲ੍ਹ ਪਰਚਾ ਵੀ ਬਹੁਤ ਛੇਤੀ ਹੁੰਦਾ ਜੇ ਕਿਸੇ ਦਾ ਨਾਮ ਲਓ। ਸਾਧ ਸੰਗਤ, ਟਰੱਕ ਭਰ ਭਰ ਕੇ ਲੋਕਾਂ ਦੇ ਜਾਂਦੇ ਰਹੇ, ਮਿੱਟੀਆਂ ਪੱਟ ਪੱਟ ਲੋਕ ਲਏ, ਉੱਥੇ ਛੱਪੜ ਖੋਦ ਦਿੱਤੇ ਵੱਡੇ ਵੱਡੇ। ਪਤਾ ਕਿਉਂ? ਉਹ ਬਾਬੇ ਦੀ ਮਿੱਟੀ ਵਿਕ ਗਈ ਲੱਖਾਂ ਰੁਪਏ ਕਿਲੋ। ਪਤਾ ਲੋਕ ਮਿੱਟੀ ਲੈ ਲਿਫਾਫਾ ਭਰ ਕੇ, ਗੋਡਿਆਂ ਤੇ ਲਾਓ ਗੋਡੇ ਹਟ ਜਾਂਦੇ ਆ, ਮੋਢਿਆਂ ਤੇ ਲਾਓ ਮੋਢੇ ਹਟ ਜਾਂਦੇ, ਕਿਸੇ ਦੇ ਨਹੀਂ ਹਟੇ। ਬਾਬਾ ਜੇਲ੍ਹ 'ਚ ਚਲਾ ਗਿਆ। ਸਾਧ ਸੰਗਤ, ਇੱਥੇ ਧਾਰਮਿਕ ਲੋਕਾਂ ਦੀ ਵੀ ਰੱਬ ਦੇ ਨਾਮ ਤੋਂ ਬਗੈਰ ਸੋਭਾ ਨਹੀਂ ਰਹੇਗੀ, ਮੁੱਕ ਜਾਏਗੀ। ਬਹੁਤੀ ਦੇਰ ਪਖੰਡ ਨਹੀਂ ਚੱਲਦਾ, ਸੋਭਾ ਮੁੱਕ ਜਾਂਦੀ ਹੈ। ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਾਗਾਤੀ ਲੁਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਇਸ ਲਈ ਸੋਭਾ ਨਾਮ ਦੀ ਰਹਿੰਦੀ ਹੈ। ਹੁਣ ਮੈਂ ਇਤਿਹਾਸ ਵਿੱਚੋਂ ਛੋਟਾ ਜਿਹਾ ਸਰੋਤ ਇਹਦੇ ਨਾਲ ਸੰਬੰਧਿਤ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਮੰਜੀ ਥਾਪੀ, ਪ੍ਰਚਾਰਕ ਥਾਪਿਆ ਬਾਬੇ ਸਾਵਣ ਮੱਲ ਨੂੰ। ਸਾਵਣ ਮੱਲ ਨੂੰ ਪਾਤਸ਼ਾਹ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਇੰਨੇ ਖੁਸ਼ ਹੋਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਖੁਸ਼ ਹੋ ਕੇ ਆਪਣਾ ਇੱਕ ਰੁਮਾਲ ਦੇਤਾ। ਕਹਿੰਦੇ ਸਾਵਣ ਮੱਲ, ਜਿੱਥੇ ਕਿਤੇ ਵਾਹ ਪੇਸ਼ ਨਾ ਚੱਲੇ, ਲੋੜ ਪਵੇ, ਲੈ ਫਿਰ ਗੁਰੂ ਨਾਨਕ ਦਾ ਧਿਆਨ ਧਰ ਕੇ ਰੁਮਾਲ ਵਰਤ ਲਈ, ਉਹ ਵੀ ਕੰਮ ਹੋਣਗੇ ਜਿਹੜੇ ਦੁਨੀਆ 'ਚ ਨਹੀਂ ਹੋ ਸਕਦੇ। ਕਿਹੜਾ ਕਹਿੰਦਾ ਗੁਰੂ ਘਰ ਵਿੱਚ ਕਰਾਮਾਤ ਨਹੀਂ? ਕਰਾਮਾਤ ਹੈ ਭਾਈ, ਪਰ ਲੋਕਾਂ ਦੀ ਤਰ੍ਹਾਂ ਲੋਕਾਂ ਨੂੰ ਮੱਥੇ ਟਿਕਾਉਣ ਵਾਲੀ ਕਰਾਮਾਤ ਨਹੀਂ ਹੈ ਇੱਥੇ। ਇਹ ਵਾਕਿਆ ਹੀ ਕਰਾਮਾਤ, ਸਭ ਤੋਂ ਵੱਡੀ ਕਰਾਮਾਤ ਮੇਰੇ ਗੁਰੂ ਦੇ ਘਰ ਵਿੱਚ ਹੈ। ਤਾਈਓ ਬਾਬੇ ਸੱਤੇ ਬਲਵੰਡ ਜੀ ਨੇ ਕਿਹਾ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਇਹ ਤੋਂ ਵੱਡੀ ਹੋਰ ਕੀ ਕਰਾਮਾਤ ਹੋਣੀ ਹੈ? ਆਪ ਰੱਬ ਨੇ ਮੇਰੇ ਧੰਨ ਗੁਰੂ ਰਾਮਦਾਸ ਜੀ ਦਾ ਸਰੀਰ ਧਾਰਨ ਕਰ ਲਿਆ। ਰੱਬ ਨੇ ਗੁਰੂ ਰਾਮਦਾਸ ਸਾਹਿਬ ਦਾ ਸਰੀਰ ਧਾਰਨ ਕਰ ਲਿਆ। ਇਹ ਸਭ ਤੋਂ ਵੱਡੀ ਕਰਾਮਾਤ ਹੈ। ਅੱਜ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਸਾਵਣ ਮੱਲ, ਲੈ ਤੈਨੂੰ ਰੁਮਾਲ ਦਿੱਤਾ, ਜਿੱਥੇ ਲੋੜ ਪਵੇ, ਜੇ ਤੈਨੂੰ ਲੱਗਿਆ ਕੋਈ ਵਾਹ ਪੇਸ਼ ਨਹੀਂ ਜਾਂਦੀ, ਕੰਮ ਹੋ ਨਹੀਂ ਰਿਹਾ, ਕਹਿੰਦੇ ਉਦੋਂ ਆਹ ਰੁਮਾਲ ਵਰਤ ਕੇ ਅਰਦਾਸ ਕਰੀਂ, ਉਹ ਵੀ ਹੋਏਗਾ ਜੋ ਦੁਨੀਆ 'ਚ ਨਹੀਂ ਹੋ ਸਕਦਾ। ਜਿਹੜਾ ਕੰਮ ਇੰਪੋਸੀਬਲ ਹੈ, ਜੇ ਗੁਰੂ ਕਰਨ ਤੇ ਆ ਜਾ ਉਹ ਵੀ ਕਰ ਦਿੰਦਾ ਹੈ। ਜਿਹੜਾ ਇੰਪੋਸੀਬਲ ਕੰਮ ਹੈ, ਜਿਹਨੂੰ ਕਹਿੰਦੇ ਹੋਏ ਨਹੀਂ ਸਕਦਾ, ਉਹ ਵੀ ਗੁਰੂ ਦੇ ਦਰ ਤੇ ਆ ਕੇ ਹੋ ਜਾਂਦਾ ਹੈ। ਬਸ ਲੋੜ ਵਿਸ਼ਵਾਸ ਦੀ ਹੈ। ਬਾਬੇ ਸਾਵਣ ਮੱਲ ਨੂੰ ਰੁਮਾਲ ਦੇ ਦਿੱਤਾ, ਉਹਨੇ ਉਹ ਰੁਮਾਲ ਰੱਖਿਆ, ਗੁਰੂ ਦੀਆਂ ਬਖਸ਼ਿਸ਼ਾਂ ਰਹੀਆਂ। ਜਿੱਥੇ ਜਾਵੇ ਉੱਥੇ ਲੋਕ ਝੁਕਣ, ਮੱਥੇ ਟੇਕਣ, ਮੰਨਣ ਲੱਗ ਪਏ, ਵਡਿਆਈ ਹੋਣ ਲੱਗ ਪਈ, ਸੋਭਾ ਹੋਣ ਲੱਗ ਪਈ। ਹਰੀਪੁਰ ਦੇ ਰਾਜੇ ਕੋਲ ਪਹਾੜਾਂ ਵਿੱਚ ਚਲਾ ਗਿਆ, ਇੰਨੀ ਸੋਭਾ ਹੋਈ, ਇੰਨੀ ਵਡਿਆਈ ਹੋਈ। ਗੋਇੰਦਵਾਲ ਸਾਹਿਬ ਜਿੰਨਾ ਨਗਰ ਵਸਾਉਣ ਲਈ ਲੱਕੜ ਚਾਹੀਦੀ ਸੀ, ਸਾਧ ਸੰਗਤ, ਉਹ ਸਕੇਤ ਮੰਡੀ ਦੇ ਰਾਜੇ ਤੋਂ ਗੋਇੰਦਵਾਲ ਸਾਹਿਬ ਤੱਕ ਮੰਗਾਈ ਗਈ। ਦੇਖੋ ਕਿੱਥੋਂ ਲੱਕੜ ਲਿਆਂਦੀ। ਰਾਜੇ ਨੇ ਆਪਣੇ ਬੰਦੇ ਲਾਏ, ਭਾਈ ਜਿੱਥੇ ਇਹ ਬਾਬਾ ਸਾਵਣ ਮੱਲ ਕਹਿੰਦਾ ਉੱਥੇ ਲੱਕੜ ਛੱਡ ਕੇ ਆਓ। ਕਿਉਂ? ਸਾਵਣ ਮੱਲ ਦੀ ਇੰਨੀ ਵਡਿਆਈ ਹੋਣ ਲੱਗ ਪਈ। ਇੱਕ ਵਕਤ ਆਇਆ, ਹਰੀਪੁਰ ਦੇ ਰਾਜੇ ਦਾ ਲੜਕਾ ਬਿਮਾਰ ਹੋ ਗਿਆ। ਵੈਦ ਦਵਾਈ ਦਿੰਦੇ ਰਹੇ, ਦਾਰੂ ਕਰਦੇ ਰਹੇ, ਕੰਮ ਨਾ ਆਈ, ਕਮਜ਼ੋਰ ਹੁੰਦਾ ਗਿਆ। ਇੱਕ ਦਿਨ ਵੈਦਾਂ ਨੇ ਜਵਾਬ ਦੇ ਦਿੱਤਾ ਵੀ ਇਹਦਾ ਕੋਈ ਇਲਾਜ ਨਹੀਂ ਹੈ, ਇਹ ਅੱਜ ਜਾਂ ਕੱਲ੍ਹ ਇਹਦੇ ਸਵਾਸ ਪੂਰੇ ਹੋ ਜਾਣਗੇ, ਕੋਈ ਇਲਾਜ ਨਹੀਂ ਹੈ। ਜਦੋਂ ਰਾਜੇ ਦਾ ਇਕਲੌਤਾ ਪੁੱਤਰ ਮਰਨ ਲੱਗਾ, ਉਹਨੇ ਜਾ ਕੇ ਬਾਬੇ ਸਾਵਣ ਮੱਲ ਦੇ ਚਰਨਾਂ 'ਚ ਮੱਥਾ ਟੇਕਿਆ। ਉਸ ਇਲਾਕੇ ਵਿੱਚ ਬਾਬਾ ਸਾਵਣ ਮੱਲ ਸੇਵਾ ਪ੍ਰਚਾਰ ਕਰ ਰਹੇ ਸੀ ਸਿੱਖੀ ਦਾ। ਜਾ ਕੇ ਚਰਨ ਫੜ ਕੇ ਕਿਹਾ, ਮੇਰਾ ਇੱਕੋ ਇੱਕ ਲੜਕਾ ਮਰ ਰਿਹਾ ਹੈ, ਬਾਬਾ ਜੀ ਉਹਨੂੰ ਠੀਕ ਕਰੋ, ਮੇਰੇ ਤੇ ਤਰਸ ਕਰੋ। ਹੁਣ ਉਹ ਰਾਜਾ ਸੇਵਾ ਕਰਨ ਵਾਲਾ ਸੀ। ਬਾਬੇ ਸਾਵਣ ਮੱਲ ਦੇ ਰਾਜੇ ਨੇ ਚਰਨ ਫੜ ਲਏ, ਰਾਣੀਆਂ ਨੇ ਮੱਥਾ ਟੇਕਿਆ, ਚਰਨਾਂ 'ਚ ਮੱਥਾ ਟੇਕ ਕੇ ਕਿਹਾ ਸਾਡਾ ਬੱਚਾ ਬਚਾਓ। ਬਾਬਾ ਸਾਵਣ ਮੱਲ ਚਲੇ ਗਏ। ਵੈਦਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਇਹਦਾ ਕੋਈ ਇਲਾਜ ਨਹੀਂ ਹੈ, ਸਾਡੀਆਂ ਦਵਾਈਆਂ ਮੁੱਕ ਗਈਆਂ ਨੇ, ਇੱਕ ਜਾਂ ਦੋ ਦਿਨਾਂ ਵਿੱਚ ਇਹਦੇ ਲੜਕੇ ਦੇ ਸਵਾਸ ਪੂਰੇ ਹੋ ਜਾਣਗੇ। ਉਦੋਂ ਬਾਬੇ ਸਾਵਣ ਮੱਲ ਨੇ ਪਤਾ ਕੀ ਕੀਤਾ? ਜਿਹੜਾ ਰੁਮਾਲ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਆ ਸੀ, ਉਹ ਰੁਮਾਲ ਗੁਰੂ ਦਾ ਧਿਆਨ ਧਰ ਕੇ ਬੱਚੇ ਦੇ ਮੂੰਹ ਤੇ ਫੇਰ ਕੇ ਅਰਦਾਸ ਕਰ ਦਿੱਤੀ। ਗੁਰੂ ਨੇ ਵਾਅਦਾ ਕੀਤਾ ਸੀ ਉਹ ਕੰਮ ਵੀ ਹੋਣਗੇ ਜਿਹੜੇ ਨਹੀਂ ਹੋ ਸਕਦੇ। ਗੁਰੂ ਨੇ ਵਾਅਦਾ ਕੀਤਾ ਸੀ ਉਹ ਕੰਮ ਵੀ ਹੋਏਗਾ ਜਿਹੜਾ ਨਹੀਂ ਹੋ ਸਕਦਾ। ਜਦੋਂ ਬਾਬੇ ਸਾਵਣ ਮੱਲ ਨੇ ਰੁਮਾਲ ਧਰ ਕੇ ਅਰਦਾਸ ਕੀਤੀ, ਰਾਜੇ ਦੇ ਪੁੱਤਰ ਅੱਜ ਠੀਕ ਹੋਣ ਦਾ, ਕੱਲ੍ਹ ਹੋਰ, ਪਰਸੋਂ ਹੋਰ, ਚੌਥੇ ਹੋਰ, ਉਹ ਤੰਦਰੁਸਤ ਹੋ ਗਿਆ, ਰਾਜੀ ਹੋ ਗਿਆ। ਜਦੋਂ ਤੰਦਰੁਸਤ ਹੋਇਆ, ਰਾਜੇ ਤੇ ਰਾਣੀਆਂ ਨੇ ਇਕੱਠੇ ਹੋ ਕੇ ਬਾਬੇ ਸਾਵਣ ਮੱਲ ਨੂੰ ਮਹਿਲਾਂ ਵਿੱਚ ਸੱਦਿਆ। ਰਾਜੇ ਨੇ ਆਪਣੀ ਜਗ੍ਹਾ ਉੱਤੇ ਤਖਤ ਤੇ ਬਿਠਾਇਆ। ਬਾਬੇ ਸਾਵਣ ਮੱਲ ਨੂੰ ਜਦੋਂ ਗੱਦੀ ਤੇ ਤਖਤ ਤੇ ਬਿਠਾਇਆ ਨਾ ਆਪਣੇ ਮਹਿਲਾਂ 'ਚ, ਤੇ ਰਾਜੇ ਨੇ ਕਿਹਾ ਪਾਣੀ ਲੈ ਕੇ ਆਓ। ਸਾਫ਼ ਜਲ ਲਿਆਂਦਾ। ਬਾਬੇ ਸਾਵਣ ਮੱਲ ਦੇ ਪੈਰ ਧੋ ਕੇ ਪੌਲ ਲੈਣ ਲੱਗ ਪਏ। ਅੱਜ ਤੋਂ ਬਾਅਦ ਬਾਬਾ ਸਾਵਣ ਮੱਲ ਤੂੰ ਸਾਡਾ ਗੁਰੂ। ਜਦੋਂ ਚਰਨ ਪੌਲ ਲੈਣ ਲੱਗ ਪਏ, ਬਾਬੇ ਸਾਵਣ ਮੱਲ ਨੂੰ ਭੁਲੇਖਾ ਪੈ ਗਿਆ ਵੀ ਮੈਂ ਤਾਂ ਗੁਰੂ ਬਣ ਗਿਆ।
ਮੈਨੂੰ ਤਾਂ ਲੋਕ ਪੂਜਣ ਲੱਗ ਪਏ, ਉਹ ਰਾਜਾ ਮੇਰੇ ਚਰਨ ਧੋਂਦਾ। ਰਾਜੇ ਦੀ ਪਰਜਾ ਮੱਥਾ ਟੇਕਣ ਲੱਗ। ਰਾਜੇ ਨੇ ਹੁਕਮ ਕੀਤਾ, ਪੂਰੀ ਪਰਜਾ ਬਾਬੇ ਸਾਵਣ ਮੱਲ ਨੂੰ ਗੁਰੂ ਮੰਨੇਗੀ। ਪੂਰੀ ਪਰਜਾ ਮੱਥਾ ਟੇਕੇ। ਬਾਬੇ ਸਾਵਣ ਮੱਲ ਦੇ ਮਨ 'ਚ ਭੁਲੇਖਾ ਪੈ ਗਿਆ, ਮੈਂ ਕੁਝ ਬਣ ਗਿਆ। ਜਦੋਂ ਬਰਾਬਰੀ ਕਰਨ ਲੱਗ ਪਿਆ ਨਾ, ਫਿਰ ਗੁਰੂ ਨੇ ਸਾਰਾ ਕੁਝ ਵਾਪਸ ਲੈ ਲਿਆ। ਇੱਕ ਨੁਕਤਾ ਨੋਟ ਕਰਿਓ, ਆਸਾ ਦੀ ਵਾਰ ਵਿੱਚ ਇੱਕ ਪੌੜੀ ਆਈ ਹੈ, ਜੇ ਕੋਈ ਆਪਣੇ ਮਾਲਕ ਖਸਮ ਦੀ ਆਗਿਆ 'ਚ ਚੱਲੇ, ਮਾਲਕ ਦੋ ਚੀਜ਼ਾਂ ਉਹਨੂੰ ਦਿੰਦਾ ਹੈ, ਇੱਕ ਤਾਂ ਉਹਦੀ ਤਨਖਾਹ ਵਧਾਉਂਦਾ ਹੈ, ਦੂਜਾ ਉਹਦੀ ਵਡਿਆਈ ਵਧਾਉਂਦਾ ਹੈ, ਸੋਭਾ ਵਧਾਉਂਦਾ ਹੈ। ਤੇ ਜੇ ਕੋਈ ਕਰੇ ਬਰਾਬਰੀ, ਮਾਲਕ ਫਿਰ ਤਨਖਾਹ ਤਾਂ ਜਾਂਦੀ ਜਾਂਦੀ ਹੈ, ਨੌਕਰੀਓਂ ਵੀ ਕੱਢ ਦਿੰਦਾ, ਪੱਲੇ ਨਹੀਂ ਕੁਝ ਰਹਿੰਦਾ। ਖਸਮ ਦੀ ਬਰਾਬਰੀ ਨਾ ਕਰੇ। ਤੁਸੀਂ ਨੌਕਰ ਨੂੰ ਰੱਖੇ ਹੋਏ ਨੂੰ ਮਾਣ ਦਿੰਦੇ ਹੋ, ਜਿਹੜਾ ਨੌਕਰੀ ਇਮਾਨਦਾਰੀ ਨਾਲ ਕਰਦਾ ਹੈ, ਸਾਧ ਸੰਗਤ, ਮਾਲਕ ਉਹਦੀ ਸੋਭਾ ਵਧਾਉਂਦਾ ਹੈ, ਉਹਦੀ ਵਡਿਆਈ ਵਧਾਉਂਦਾ ਹੈ, ਉਹਦਾ ਰੈਂਕ ਵੱਧਦਾ, ਉਹਦੀ ਤਨਖਾਹ ਵੱਧਦੀ ਹੈ, ਪਰ ਬਰਾਬਰੀ ਨਾ ਕਰੇ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸਨੋ ਅਗਲੀ। ਹੁਰਮਤ ਮੀਨਿੰਗ ਸੋਭਾ, ਵਡਿਆਈ, ਭਾਈ ਉਹਦੀ ਵਡਿਆਈ ਅੱਗੇ ਵੱਧਦੀ। ਪੜ੍ਹੋ, ਹੁਰਮਤ ਤਿਸਨੋ ਅਗਲੀ, ਉਹ ਵਜੋ ਭੀ ਦੂਣਾ ਖਾਏ। ਵਜੋ ਦਾ ਅਰਥ ਤਨਖਾਹ, ਕਹਿੰਦੇ ਉਹਦੀ ਤਨਖਾਹ ਵੀ ਦੁੱਗਣੀ ਹੋ ਜਾਂਦੀ। ਪਰ ਜੇ ਕਰੇ ਬਰਾਬਰੀ ਫਿਰ ਖਸਮ ਦੀ, ਫਿਰ ਉਹਨੂੰ ਅੰਦਰੋਂ ਸ਼ਰਮਿੰਦਾ ਹੋਣਾ ਪੈਂਦਾ, ਗੁਰੂ ਸਭ ਕੁਝ ਲੈ ਲੈਂਦਾ। ਜਦੋਂ ਬਾਬੇ ਸਾਵਣ ਮੱਲ ਨੇ ਬਰਾਬਰੀ ਕੀਤੀ, ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਰਾ ਕੁਝ ਗੋਇੰਦਵਾਲ ਸਾਹਿਬ ਬੈਠਿਆਂ ਖਿੱਚ ਲਿਆ ਫਿਰ, ਕਿਉਂਕਿ ਦੇ ਤਾਂ ਗੁਰੂ ਰਿਹਾ ਨਾ। ਗੋਇੰਦਵਾਲ ਸਾਹਿਬ ਬੈਠਿਆਂ ਗੁਰੂ ਅਮਰਦਾਸ ਮਹਾਰਾਜ ਨੇ ਸਾਰਾ ਕੁਝ ਖਿੱਚ ਲਿਆ ਸਾਵਣ ਮੱਲ ਦਾ। ਜਿਹਨੂੰ ਮਹਾਰਾਜ ਕਹਿੰਦੇ, ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੋਹੇ ਮੋਹ ਭਾਣਾ ਖਾਏ। ਫਿਰ ਉਸ ਦਿਨ ਤੋਂ ਬਾਬੇ ਸਾਵਣ ਮੱਲ ਦੀ ਪੁੱਠੇ ਦਿਨ ਸ਼ੁਰੂ ਹੋ ਗਏ, ਨਰਾਦਰੀ ਹੋਣ ਲੱਗ ਪਈ, ਕੰਮ ਹੋਣੇ ਬੰਦ ਹੋ ਗਏ, ਜਿਹੜਾ ਕੰਮ ਕਰੇ ਨਹੀਂ ਹੋ ਰਿਹਾ, ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਪਿਆ। ਉਹੀਓ ਸਾਵਣ ਮੱਲ ਰਾਜੇ ਹਰੀਪੁਰ ਦੇ ਰਾਜੇ ਅੱਗੇ ਬੇਪਤ ਹੋਣ ਲੱਗ ਪਿਆ। ਇੱਕ ਦਿਨ ਵਕਤ ਆਇਆ, ਅੰਦਰੋਂ ਮਹਿਸੂਸ ਹੋਇਆ ਮੈਂ ਗੁਰੂ ਦੀ ਬਰਾਬਰੀ ਕੀਤੀ ਹੈ। ਮਹਿਸੂਸ ਹੋਇਆ ਮੈਂ ਗੁਰੂ ਨਹੀਂ ਸੀ, ਮੈਂ ਗੁਰੂ ਅਮਰਦਾਸ ਮਹਾਰਾਜ ਨਾਲ ਧੋਖਾ ਕੀਤਾ ਹੈ, ਮੈਂ ਗੁਰੂ ਅਮਰਦਾਸ ਮਹਾਰਾਜ ਦੀ ਬਰਾਬਰੀ ਕੀਤੀ ਹੈ। ਮਨ 'ਚ ਮਹਿਸੂਸ ਹੋਇਆ, ਉਹ ਹਰੀਪੁਰ ਦੇ ਰਾਜੇ ਨੂੰ ਕਹਿੰਦਾ, ਮੈਂ ਗੁਰੂ ਨਹੀਂ, ਮੇਰੇ ਤੋਂ ਗਲਤੀ ਹੋਈ, ਮੈਂ ਆਪਣੇ ਪੈਰ ਧੁਆਏ ਨੇ, ਜਾਓ ਗੁਰੂ ਅਮਰਦਾਸ ਮਹਾਰਾਜ ਨੂੰ ਗੁਰੂ ਮੰਨੋ, ਮੇਰਾ ਗੁਰੂ ਵੀ ਗੁਰੂ ਅਮਰਦਾਸ ਹੈ, ਮੇਰਾ ਗੁਰੂ ਵੀ ਧੰਨ ਗੁਰੂ ਅਮਰਦਾਸ ਹੈ। ਹਰੀਪੁਰ ਦਾ ਰਾਜਾ ਤੇ ਰਾਣੀਆਂ ਪਰਿਵਾਰ ਜਦੋਂ ਬਾਬੇ ਸਾਵਣ ਮੱਲ ਨੇ ਕਿਹਾ, ਫਿਰ ਸਾਰਿਆਂ ਨੂੰ ਲੈ ਕੇ ਗੋਇੰਦਵਾਲ ਸਾਹਿਬ ਆਪ ਪਹੁੰਚਿਆ ਬਾਬਾ ਸਾਵਣ ਮੱਲ।
ਜਦੋਂ ਰਾਜਾ ਰਾਣੀਆਂ ਸਭ ਅਹਿਲਕਾਰ ਉਹਦੇ ਪਹੁੰਚੇ ਗੋਇੰਦਵਾਲ ਸਾਹਿਬ, ਭਰੇ ਦਰਬਾਰ ਵਿੱਚੋਂ ਰਾਜਾ ਅੱਗੇ ਆ ਕੇ ਬਹਿ ਗਿਆ। ਬਾਬਾ ਸਾਵਣ ਮੱਲ ਸਭ ਤੋਂ ਪਿੱਛੇ ਸੰਗਤ ਵਿੱਚ ਲੁੱਕ ਕੇ ਬਹਿ ਗਿਆ। ਪਤਾ ਕਿਉਂ? ਕਹਿੰਦਾ ਗੁਰੂ ਅੱਗੇ ਕਿਹੜਾ ਮੂੰਹ ਲੈ ਕੇ ਜਾਵਾਂ, ਗੁਰੂ ਨੂੰ ਤਾਂ ਪਤਾ ਸਭ ਕੁਝ, ਮੈਂ ਹੁਣ ਗੁਰੂ ਅਮਰਦਾਸ ਮਹਾਰਾਜ ਅੱਗੇ ਮੂੰਹ ਕਿਹੜਾ ਲੈ ਕੇ ਜਾਵਾਂਗਾ? ਗੁਰੂ ਅਮਰਦਾਸ ਮਹਾਰਾਜ ਮੈਨੂੰ ਕਹਿਣਗੇ ਤੂੰ ਬਰਾਬਰੀ ਕਰਦਾ ਸੀ, ਕਿਹੜਾ ਮੂੰਹ ਵਿਖਾਵਾਂ? ਸਭ ਤੋਂ ਪਿੱਛੇ ਬਹਿ ਗਿਆ। ਤੇ ਜਦੋਂ ਸਭ ਤੋਂ ਪਿੱਛੇ ਬੈਠਾ ਨਾ, ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਇਹੀਓ ਪੰਕਤੀ ਪੜ੍ਹੀ। ਸਾਹਿਬ ਕਹਿੰਦੇ, ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਅੰਦਰੋਂ ਅੰਦਰ ਸ਼ਰਮ ਆਉਂਦੀ ਹੈ, ਤੂੰ ਖਸਮ ਦੀ ਬਰਾਬਰੀ ਕੀਤੀ ਹੈ। ਸਾਵਣ ਮਲ ਰੋਣ ਲੱਗ ਪਿਆ। ਸਾਹਿਬ ਕਹਿੰਦੇ, ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੋਹੇ ਮੋਹ ਭਾਣਾ ਖਾਏ। ਭਾਈ ਰੱਬ ਦੀ ਦਰਗਾਹ ਵਿੱਚ ਜੁੱਤੀਆਂ ਦੀ ਸਜ਼ਾ ਮਿਲਦੀ ਉਹਨੂੰ, ਜਿਹੜਾ ਖਸਮ ਦੀ ਬਰਾਬਰੀ ਕਰੇ। ਪਿੱਛੇ ਬੈਠਾ ਸਾਵਣ ਮੱਲ ਰੋ ਰਿਹਾ ਸੀ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਬਾਬੇ ਸਾਵਣ ਮੱਲ ਨੂੰ ਆਵਾਜ਼ ਦੇ ਕੇ ਕਿਹਾ, ਸਾਵਣ ਮੱਲ ਜੀ ਪਿੱਛੇ ਕਿਉਂ ਬੈਠੇ ਹੋ, ਅੱਗੇ ਆ ਜਾਓ। ਸਾਵਣ ਮੱਲ ਜੀ ਪਿੱਛੇ ਕਿਉਂ ਬੈਠੇ ਹੋ, ਅੱਗੇ ਆ ਜਾਓ। ਫੁੱਟ ਕੇ ਭੁੱਬੀ ਰੋ ਪਿਆ। ਰੋਂਦਿਆਂ ਰੋਂਦਿਆਂ ਤੁਰ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਵੱਲ ਆਇਆ। ਮੇਰਾ ਧੰਨ ਗੁਰੂ ਅਮਰਦਾਸ ਬਖਸ਼ਿੰਦ ਸਤਿਗੁਰੂ। ਤਖਤ ਤੋਂ ਉੱਠ ਕੇ ਪਾਤਸ਼ਾਹ ਹਜ਼ੂਰ ਅੱਗੇ ਹੋ ਗਏ। ਰੋਂਦੇ ਸਾਵਣ ਮੱਲ ਨੂੰ ਮੋਢਿਆਂ ਤੋਂ ਪਕੜਿਆ। ਸਾਵਣ ਮੱਲ ਰੋ ਕਿਉਂ ਰਿਹਾ? ਕਹਿੰਦੇ ਜੀ ਮੇਰੇ ਤੋਂ ਬਹੁਤ ਵੱਡਾ ਪਾਪ ਹੋਇਆ ਹੈ ਮਹਾਰਾਜ, ਮੈਂ ਤੁਹਾਡੀ ਬਰਾਬਰੀ ਕਰਨ ਬਹਿ ਗਿਆ। ਜਦੋਂ ਚਰਨਾਂ ਵਿੱਚ ਝੁਕਿਆ ਸਾਵਣ ਮੱਲ, ਗੁਰੂ ਅਮਰਦਾਸ ਮਹਾਰਾਜ ਨੇ ਮੋਢਿਆਂ ਤੋਂ ਫੜ ਕੇ ਘੁੱਟ ਕੇ ਗਲ ਨਾਲ ਲਾ ਲਿਆ। ਸਾਵਣ ਮੱਲ ਤੂੰ ਬਖਸ਼ਿਆ ਗਿਆ, ਸਾਵਣ ਮੱਲ ਤੂੰ ਬਖਸ਼ਿਆ ਗਿਆ। ਇੱਕ ਗੱਲ ਯਾਦ ਰੱਖਿਓ, ਕੋਈ ਗੁਰੂ ਅੱਗੇ ਕੀਤੇ ਗੁਨਾਹ ਦੀ ਮਾਫੀ ਮੰਗ ਲੈ, ਵੱਡੇ ਤੋਂ ਵੱਡਾ ਗੁਨਾਹ ਮਾਫ ਹੋ ਜਾਂਦਾ ਹੈ। ਦੁਨੀਆ ਦੇ ਕਿਸੇ ਬਾਜ਼ਾਰ ਵਿੱਚ ਔਗਣ ਨਹੀਂ ਕਦੇ ਮਾਫ ਹੁੰਦੇ। ਤੁਸੀਂ ਲੱਖ ਚੰਗੇ ਬਣ ਜਾਓ, ਲੋਕੀ ਫਿਰ ਵੀ 20-25 ਸਾਲ ਵਾਲੀ ਗੱਲ ਕੱਢ ਕੇ ਕਹਿਣਗੇ ਉਹੀ ਹੈ, ਉਹੀ ਹੈ। ਪਰ ਮੇਰਾ ਇੱਕ ਗੁਰੂ ਹੈ ਜਿਹੜਾ ਵੱਡੇ ਤੋਂ ਵੱਡਾ ਔਗਣ ਤੇ ਪਾਪ ਬਖਸ਼ ਕੇ ਕੰਚਨ ਵਰਗਾ ਕਰ ਲੈਂਦਾ। ਤਾਈਓ ਸਾਹਿਬ ਦੀ ਬਾਣੀ ਪੜ੍ਹੋ। ਭੱਟ ਸਾਹਿਬਾਨਾਂ ਨੇ ਬਚਨ ਕਿਹਾ, ਇੱਕ ਗੁਰੂ ਹੈ ਭਾਈ ਜਿਹੜਾ ਲੋਹੇ ਤੋਂ ਲਾਲ ਬਣਾ ਦਿੰਦਾ ਹੈ। ਪੜ੍ਹੋ, ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੈ। ਕਾਠੋ ਸ਼੍ਰੀਖੰਡ ਸਤਿਗੁਰ ਕੀਏ, ਦੁਖ ਦਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਛ ਪਰੇਤ ਸੁਰ ਨਰ ਭਏ। ਭਾਈਓ, ਪਸ਼ੂ ਪ੍ਰੇਤਾਂ ਤੋਂ ਸੁਰ ਨਰ ਹੋ ਗਏ। ਸਾਰੇ ਜਪੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਗੱਜ ਕੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦਾ ਦਰਬਾਰ ਲੱਗਾ। ਬਾਬੇ ਸਾਵਣ ਮੱਲ ਨੇ ਆਪਣੀ ਭੁੱਲ ਬਖਸ਼ਾਈ ਹੈ। ਉੱਠ ਕੇ ਅੱਗੇ ਹੋ ਕੇ ਰੋਣ ਲੱਗ ਪਿਆ, ਮਹਾਰਾਜ, ਮੈਂ ਬਰਾਬਰੀ ਕੀਤੀ, ਮੇਰੇ ਤੋਂ ਗਲਤੀ ਹੋ ਗਈ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਤੂੰ ਬਖਸ਼ਿਆ ਗਿਆ, ਸਾਵਣ ਮੱਲ, ਤੂੰ ਬਖਸ਼ਿਆ ਗਿਆ। ਕਿਉਂ? ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਨਾਂ ਵਿਚਾਰੇ, ਗੁਰ ਚੌਥੀ ਪੀੜ੍ਹੀ ਟਿਕਿਆ। ਜਿਸ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਸਾਹਿਬ ਨੂੰ ਤਖਤ ਤੇ ਟਿਕਾਇਆ ਨਾ, ਉਹ ਪਤਾ ਕਿੰਨੇ ਬਖਸ਼ਿੰਦ ਨੇ? ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ। ਪੜ੍ਹੋ, ਤਿਨ ਨਿੰਦਕ ਦੁਸ਼ਟ ਸਭ ਤਾਰੇ, ਤਿਨ ਨਿੰਦਕ ਦੁਸ਼ਟ ਸਭ। ਗੁਰੂ ਅਮਰਦਾਸ ਮਹਾਰਾਜ ਨੇ ਸਭ ਤਾਰ ਦਿੱਤੇ। ਤਾਈਓ ਸਾਧ ਸੰਗਤ ਆਪਾਂ ਕਹੀਦਾ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ, ਨਿਤਾਣਿਆਂ ਦੇ ਤਾਣ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ, ਨਿਗੱਤਿਆਂ ਦੀ ਗਤ ਗੁਰੂ ਅਮਰਦਾਸ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ, ਨਿਧਿਰਿਆਂ ਦੀ ਧਿਰ ਗੁਰੂ ਅਮਰਦਾਸ, ਨਿਥਾਵਿਆਂ ਦੇ ਥੰਮ੍ਹ ਗੁਰੂ ਅਮਰਦਾਸ, ਭੰਨਣ ਘੜਨ ਸਮਰੱਥ ਗੁਰੂ ਅਮਰਦਾਸ। ਗੁਰੂ ਅਮਰਦਾਸ ਮਹਾਰਾਜ ਨੂੰ ਇੰਨੀਆਂ ਬਖਸ਼ਿਸ਼ਾਂ ਨੇ। ਵੱਡੇ ਤੋਂ ਵੱਡੇ ਪਾਪੀ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ ਦਿੱਤੇ। ਸਾਵਣ ਮੱਲ ਬਖਸ਼ਿਆ ਗਿਆ, ਸਾਵਣ ਮੱਲ ਦੇ ਨਾਂ ਦੀ ਮੰਜੀ ਰਹਿ ਗਈ। ਭਾਈ, ਜੇ ਬਖਸ਼ਿਆ ਨਾ ਜਾਂਦਾ, ਉਹਦੀਆਂ ਕੁੱਲਾਂ ਗਰਕ ਜਾਣੀਆਂ ਸੀ। ਇਸ ਲਈ ਗੁਰੂ ਵੱਡੇ ਤੋਂ ਵੱਡਾ ਗੁਨਾਹ ਬਖਸ਼ ਦਿੰਦਾ ਹੈ, ਪਰ ਸ਼ਰਤ ਇੱਕ ਹੈ, ਉਹਦੇ ਚਰਨਾਂ ਵਿੱਚ ਆਪਾਂ ਐਡਮਿਟ ਕਰੀਏ।